ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਖਬਰ ਨੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖਤਾ। ਇਸ ਕੁੜੀ ਦਾ ਵਿਆਹ ਪੰਜ ਮਹੀਨੇ ਪਹਿਲਾਂ ਇੱਕ ਫੌਜੀ ਮੁੰਡੇ ਨਾਲ ਹੋਇਆ ਸੀਗਾ ਹਿਮਾਚਲ ਦੇ ਵਿੱਚ। ਇਹ ਕੁੜੀ ਪੰਜਾਬ ਦੀ ਹੈ, ਪਰ ਇਹਦੇ ਸਹੁਰਾ ਪਰਿਵਾਰ ਨੇ ਇਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਵਿਆਹ ਤੋਂ ਪਹਿਲਾਂ ਕੁੜੀ ਨੂੰ ਵਿਆਹ ਦਾ ਕਿੰਨਾ ਚਾਅ ਸੀ, ਪਹਿਲਾਂ ਇਹ ਇੱਕ ਵੀਡੀਓ ਦਾ ਕਲਿੱਪ ਦੇਖੋ, ਉਸ ਤੋਂ ਬਾਅਦ ਫਿਰ ਬਾਕੀ ਗੱਲ ਬਾਅਦ ਚ ਕਰਦੇ ਹਾਂ।
ਚੱਲਣੀ ਵੈਸੇ।
ਹਾਂਜੀ।
ਮੇਰੇ ਹਸਬੰਡ ਮੈਨੂੰ ਕਹਿੰਦੇ ਕਿ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਆ?
ਕੀ ਕਹਿੰਦੇ?
ਮੈਂ ਕਿਹਾ ਨਹੀਂ, ਮੈਂ ਨਹੀਂ ਚਲਾਉਂਦੀ ਹੈ। ਮੈਂ ਕਿਹਾ ਫਿਰ ਮੈਂ ਉਹ- ਉਹਨਾਂ ਨੇ ਮਤਲਬ ਮੈਨੂੰ ਖੁਦ ਦੱਸਿਆ ਕਿ ਹਾਂ, ਮੈਂ ਤੇ ਚਲਾਉਂਦਾ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਚਲਾ ਲਿਓ, ਮੈਂ ਪਿੱਛੇ ਬਹਿ ਜਾਊਂਗੀ।
ਪਿੱਛੇ ਬੈਠ।
ਪੰਜ ਮਹੀਨੇ ਪਹਿਲਾਂ ਇਸ ਕੁੜੀ ਦਾ ਵਿਆਹ ਨਾਲਾਗੜ੍ਹ ਦੇ ਕੋਲ ਪੈਂਦੇ ਪਿੰਡ ਰਾਮਪੁਰ ਦੇ ਵਿੱਚ ਇੱਕ ਫੌਜੀ ਦੇ ਨਾਲ ਹੋਇਆ ਤੇ ਇਹ ਕੁੜੀ ਸ਼੍ਰੀ ਅਨੰਦਪੁਰ ਸਾਹਿਬ ਦੇ ਕੋਲ ਪੈਂਦੇ ਪਿੰਡ ਝਿੰਜੜੀ ਦੀ ਰਹਿਣ ਵਾਲੀ ਹੈ। ਪਰ ਉੱਥੇ ਜਦੋਂ ਵਿਆਹ ਕੇ ਗਈ ਤੇ ਉਹਨਾਂ ਨੇ ਇਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਤੇ ਆਖਿਰ ਉਹਨਾਂ ਨੇ ਇਹਨੂੰ ਜ਼ਹਿਰ ਦੇ ਕੇ ਮਾਰਤਾ। ਇਹ ਬਹੁਤ ਹੀ ਦੁਖਦਾਈ ਘਟਨਾ ਹੈ ਤੇ ਬਹੁਤ ਹੀ ਗਿਰੀ ਹੋਈ ਹਰਕਤ ਉਹਨਾਂ ਨੇ ਕੀਤੀ ਹੈ। ਤੇ ਮੁੰਡੇ ਦਾ ਜਿਹੜਾ ਪਿਓ ਹੈ ਤੇ ਮੁੰਡਾ ਹੈ, ਉਹਨੂੰ ਪੁਲਿਸ ਨੇ ਅਰੈਸਟ ਕਰ ਲਿਆ ਹੈ ਤੇ ਸਹੁਰਾ ਪਰਿਵਾਰ ਦੇ ਦੋ ਹੋਰ ਮੈਂਬਰ ਹੈ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਹੈ। ਪਰ ਆਹ ਜਿਹੜੀਆਂ ਦੋ ਅ, ਲੜਕੀਆਂ ਹੈ, ਇਹ ਮੁੰਡੇ ਦੀਆਂ ਭੈਣਾਂ ਹੈ, ਜਿਹੜੀਆਂ ਕੁੜੀ ਨੂੰ ਬਹੁਤ ਤੰਗ ਪਰੇਸ਼ਾਨ ਕਰਦੀਆਂ ਸੀਗੀਆਂ। ਇਹਨਾਂ ਨੇ ਵੀ ਅਮ, ਕੁੜੀ ਨੂੰ ਮਾਰਨ ਦੇ ਵਿੱਚ ਇਹਨਾਂ ਦੀ ਵੀ ਪਲੈਨਿੰਗ ਹੈ ਤੇ ਇਹਨਾਂ ਨੂੰ ਹੁਣ ਤੱਕ ਅਰੈਸਟ ਨਹੀਂ ਕੀਤਾ। ਇਹ ਘਰ ਤੋਂ ਫਰਾਰ ਹੈ ਤੇ ਘਰ ਤੋਂ ਫਰਾਰ ਹੋਣ ਕਰਕੇ ਪਰਿਵਾਰ ਦਾ ਕਹਿਣਾ ਕਿ ਜਦੋਂ ਤੱਕ ਇਹਨਾਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ, ਉਦੋਂ ਤੱਕ ਅਸੀਂ ਸੰਸਕਾਰ ਕੁੜੀ ਦਾ ਨਹੀਂ ਕਰਾਂਗੇ। ਤਾਂ ਇਸ ਕਰਕੇ ਇਹਨਾਂ ਨੇ ਧਰਨਾ ਲਗਾਇਆ ਹੋਇਆ ਹੈ ਤਾਂ ਜੋ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ, ਸਾਰਿਆਂ ਨੂੰ ਜਿੰਨੇ ਵੀ ਪਲੈਨਿੰਗ ਦੇ ਵਿੱਚ ਸ਼ਾਮਿਲ ਹੈ।
नेहा को इंसाफ दिलाओ, इंसाफ दिलाओ, इंसाफ दिलाओ। नेहा को इंसाफ दिलाओ, इंसाफ दिलाओ, इंसाफ दिलाओ। दोषियों को गिरफ्तार करो, गिरफ्तार करो, गिरफ्तार करो। दोषियों को गिरफ्तार करो।
ਹੁਣ ਕੁੜੀ ਦੇ ਪਰਿਵਾਰ ਵਾਲਿਆਂ ਦਾ ਇਹ ਕਹਿਣਾ ਹੈ ਕਿ ਕੁੜੀ ਦੇ ਸਹੁਰਾ ਪਰਿਵਾਰ ਦੇ ਵਿੱਚੋਂ ਚਾਰ ਲੋਕਾਂ ਨੂੰ ਤਾਂ ਅਰੈਸਟ ਕਰ ਲਿਆ ਹੈ, ਪਰ ਜਿਹੜੀਆਂ ਮੁੰਡੇ ਦੀਆਂ ਭੈਣਾਂ ਹੈ, ਜਿਹੜੀਆਂ ਕਿ ਇਹਨੂੰ ਮਾਰਨ ਦੇ ਵਿੱਚ ਪਲੈਨਿੰਗ ਦੇ ਵਿੱਚ ਸ਼ਾਮਿਲ ਸੀਗੀਆਂ, ਉਹ ਘਰ ਤੋਂ ਫਰਾਰ ਹੈ। ਉਹਨੂੰ ਅਰੈਸਟ ਉਹਨਾਂ ਨੂੰ ਨਹੀਂ ਕੀਤਾ ਗਿਆ ਹੈ। ਜਦੋਂ ਤੱਕ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ, ਉਦੋਂ ਤੱਕ ਨਾ ਹੀ ਉਹਨਾਂ ਨੇ ਧਰਨਾ ਖਤਮ ਕਰਨਾ ਹੈ ਤੇ ਨਾ ਹੀ ਉਹਨਾਂ ਨੇ ਸੰਸਕਾਰ ਕਰਨਾ ਹੈ। ਤੇ ਇਹ ਬਹੁਤ ਹੀ ਦੁਖਦਾਈ ਘਟਨਾ ਸਾਡੇ ਇਲਾਕੇ ਦੇ ਵਿੱਚ ਹੋਈ ਹੈ। ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਲੋਕ ਜਿਹੜੇ ਹੈਗੇ ਇਹਨਾਂ ਦਾ ਸਾਥ ਦਿਓ ਤਾਂ ਜੋ ਇਸ ਬੱਚੀ ਨੂੰ ਇਨਸਾਫ ਮਿਲ ਸਕੇ। ਬਹੁਤ ਹੀ ਗਿਰੀ ਹੋਈ ਹਰਕਤ ਜਿਹੜੀ ਹੈਗੀ ਮੁੰਡੇ ਦੇ ਪਰਿਵਾਰ ਵੱਲੋਂ ਕੀਤੀ ਗਈ ਹੈ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।
गिरफ्तार करो, गिरफ्तार करो, गिरफ्तार करो। दोषियों को गिरफ्तार करो, गिरफ्तार करो, गिरफ्तार करो। नेहा को इंसाफ दिलाओ, इंसाफ दिलाओ, इंसाफ दिलाओ। नेहा को इंसाफ दिलाओ, इंसाफ दिलाओ, इंसाफ दिलाओ। दोषियों को गिरफ्तार करो।